ਰੋਂਗ ਸਾਈਡ ਤੋਂ ਆ ਰਹੀਆਂ ਬਰਾਤ ਦੀਆਂ ਗੱਡੀਆਂ ਦਾ ਕਹਿਰ।
ਬਾਈ, ਰੋਂਗ ਸਾਈਡ ਪੰਜ ਸੱਤ ਗੱਡੀਆਂ ਬਰਾਤ ਦੀਆਂ ਆ ਗਈਆਂ, ਇੱਕ ਦੂਜੇ ਨੂੰ ਓਵਰਟੇਕ ਮਾਰਦੀਆਂ ਆਣ ਡੀਆਂ।
ਡਿਵਾਈਡਰ ਤੇ ਜਾ ਚੜਿਆ ਟਰੱਕ।
ਧਿਆਨ ਦੇਣਾ ਚਾਹੀਦਾ। ਹੁਣ ਵੀਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਬੁਰੀ ਤਰ੍ਹਾਂ ਨੁਕਸਾਨਿਆ ਗਿਆ ਟਰੱਕ।
ਬਾਈ ਜੀ, ਮੈਂ ਉਹਨਾਂ ਨੂੰ ਬਚਾਉਣ ਦੇ ਵਾਸਤੇ ਰੋਂਗ ਸਾਈਡ ਗੱਡੀ ਸੁੱਟੀ ਸੀ।
ਵਾਲ-ਵਾਲ ਬਚਿਆ ਟਰੱਕ ਡਰਾਈਵਰ।
ਇਹ ਬੜਾ ਮਾੜਾ ਹਾਦਸਾ ਹੋਇਆ ਜੀ। ਵੀਰ ਦੀ ਵੀ ਮਸਾਂ ਜਾਨ ਬਚੀ ਆ, ਜੋ ਕਿ ਟਰੱਕ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਤੁਹਾਨੂੰ ਦੱਸ ਦਈਏ ਕਿ ਸੁਲਤਾਨਪੁਰ ਕਪੂਰਥਲਾ ਮਾਰਗ ਤੇ ਰੇਲਵੇ ਸਟੇਸ਼ਨ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ 4 ਵਜੇ ਦੇ ਕਰੀਬ ਵਾਪਰੀ ਹੈ, ਜਿੱਥੇ ਕਿ ਰੋਂਗ ਸਾਈਡ ਤੋਂ ਆ ਰਹੀਆਂ ਬਰਾਤ ਦੀਆਂ ਗੱਡੀਆਂ ਨੂੰ ਬਚਾਉਂਦੇ ਸਮੇਂ ਟਰੱਕ ਡਿਵਾਈਡਰ ਤੇ ਜਾ ਚੜਿਆ। ਤੁਹਾਨੂੰ ਦੱਸ ਦਈਏ ਕਿ ਝੋਨੇ ਨਾਲ ਲੱਦਿਆ ਇਹ ਟਰੱਕ ਲੋਹੀਆਂ ਖਾਸ ਵੱਲ ਜਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਪਿੰਡ ਡੱਡਵਿੰਡੀ ਨੇੜੇ ਪੁੱਜਾ ਤਾਂ ਪੰਜ ਸੱਤ ਗੱਡੀਆਂ ਨੇ ਜੋ ਰੋਂਗ ਸਾਈਡ ਤੋਂ ਆ ਰਹੀਆਂ ਸੀ, ਜਿਨ੍ਹਾਂ ਨੂੰ ਬਚਾਉਂਦੇ ਸਮੇਂ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਟਰੱਕ ਜਾ ਕੇ ਡਿਵਾਈਡਰ ਤੇ ਜਾ ਚੜਿਆ, ਜਿਸ ਕਾਰਨ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਟਰੱਕ ਦਾ ਅਗਲਾ ਹਿੱਸਾ ਹੈ ਜੋ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਕੁ ਭਿਆਨਕ ਹੋ ਸਕਦਾ ਹੈ। ਇਸ ਦੌਰਾਨ ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਵਾਲ-ਵਾਲ ਬਚ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਖਤਰਨਾਕ ਡਿਵਾਈਡਰ ਨੂੰ ਠੀਕ ਕੀਤਾ ਜਾਵੇ, ਤਾਂ ਜੋ ਅੱਗੇ ਧੁੰਦ ਦਾ ਜੋ ਸੀਜ਼ਨ ਆ ਰਿਹਾ ਉਸ ਸਮੇਂ ਕੋਈ ਹਾਦਸਾ ਨਾ ਵਾਪਰ ਸਕੇ, ਕਿਸੇ ਦੀ ਜਾਨ ਨਾ ਜਾ ਸਕੇ। ਇਸ ਦਾ ਪੱਕਾ ਹੱਲ ਕੱਢਣਾ ਚਾਹੀਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ SULTANPUR LODHI ਦੇ ਰੇਲਵੇ ਫਾਟਕ ਨੇੜੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਟਰੱਕ ਡਰਾਈਵਰ ਵੱਲੋਂ ਉਹਨਾਂ ਰੋਂਗ ਸਾਈਡ ਤੋਂ ਆ ਰਹੀਆਂ ਗੱਡੀਆਂ ਨੂੰ ਬਚਾਉਂਦੇ ਸਮੇਂ ਹਾਦਸਾ ਵਾਪਰ ਗਿਆ, ਜਿਸ ਕਾਰਨ ਟਰੱਕ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਤੇ ਉਸ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ।
ਮੇਰਾ ਨਾਂ ਸਾਬੀ ਹਲਵਾਈ ਆ ਜੀ, ਡੜਵਿੰਡੀ ਤੋਂ ਆ ਜੀ। ਇਹ ਰਾਤ ਦਾ ਚਾਂਸ ਹੋਇਆ ਹੋਇਆ ਜੀ। ਇਹ ਡਿਵਾਈਡਰ ਜਿਹੜਾ ਇੱਥੇ ਬਹੁਤ ਘਟਨਾ ਹੁੰਦੀਆਂ ਇਸੇ ਚੀਜ਼ ਤੇ। ਤੇ ਜਦੋਂ ਕਈ ਵਾਰ ਲੰਘੀ ਦਾ ਦੇਖੀਦਾ ਕੋਈ ਨਾ ਕੋਈ ਇੱਥੇ ਵੱਜਿਆ ਹੀ ਹੁੰਦਾ ਕੁਛ ਨਾ ਕੁਛ। ਇਹਦਾ ਜ਼ਿਆਦਾਤਰ ਗਵਰਨਮੈਂਟ ਨੂੰ ਜ਼ਿਆਦਾਤਰ ਇਹਦਾ ਹੱਲ ਚਾਹੀਦਾ ਕਰਨਾ।
ਕਾਰਨ ਕੀ ਸਮਝਦੇ ਹੋ ਡਿਵਾਈਡਰ ਬਾਰੇ?
ਇਹ ਡਿਵਾਈਡਰ ਦਾ ਕਾਰਨ ਇਹ ਚੌਂਕ ਪੈਂਦਾ ਜੀ, ਰਾਤ ਨੂੰ ਨਹੀਂ ਪਤਾ ਲੱਗਦਾ ਚੌਂਕ ਦੇ ਵਿੱਚ। ਪਿੱਛੋਂ ਸਿੰਗਲ ਆ, ਮੂਹਰੇ ਆਣ ਕੇ ਡਬਲ ਰੋਡ ਕਰ ਦਿੱਤਾ ਹੋਇਆ। ਇਹਦਾ ਕਾਰਨ ਇਹ ਤਾਂ ਹੀ ਇੱਥੇ ਜ਼ਿਆਦਾਤਰ ਇਹ ਵੱਜਦੀਆਂ ਪਈਆਂ ਗੱਡੀਆਂ ਆਣ ਕੇ, ਪਤਾ ਨਹੀਂ ਲੱਗਦਾ ਇਹਨਾਂ ਨੂੰ।
ਬਾਈ, ਰੋਂਗ ਸਾਈਡ ਪੰਜ ਸੱਤ ਗੱਡੀਆਂ ਬਰਾਤ ਦੀਆਂ ਆ ਗਈਆਂ, ਇੱਕ ਦੂਜੇ ਨੂੰ ਓਵਰਟੇਕ ਮਾਰਦੀਆਂ ਆਣ ਡੀਆਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ? ਕੀ ਲੱਦਿਆ ਸੀ?
ਮੈਂ ਕਪੂਰਥਲੇ ਤੋਂ ਆਵੇ ਲਈਆਂ।
ਅੱਛਾ।
ਹਾਂਜੀ।
ਤੇ ਕੀ ਲੱਦਿਆ ਸੀ ਗੱਡੀ 'ਚ?
ਝੋਨਾ ਲੱਦਿਆ ਸੀ।
ਤੇ ਮਤਲਬ ਯਕਦਮ ਆ ਗਈਆਂ ਓਵਰਟੇਕ ਕਰਨ?
ਇੱਕ ਦੂਜੇ ਨੂੰ ਓਵਰਟੇਕ ਮਾਰਦੀਆਂ ਆਣੀ ਸੀ ਉਹ।
ਰੋਂਗ ਸਾਈਡ ਤੋਂ?
ਰੋਂਗ ਸਾਈਡ ਤੋਂ।
ਤੇ ਤੁਹਾਨੂੰ ਡਿਵਾਈਡਰ ਦਾ ਨਹੀਂ ਪਤਾ ਲੱਗਾ?
ਬਾਈ ਜੀ, ਮੈਂ ਉਹਨਾਂ ਨੂੰ ਬਚਾਉਣ ਦੇ ਵਾਸਤੇ ਰੋਂਗ ਸਾਈਡ ਗੱਡੀ ਸੁੱਟੀ ਸੀ ਜੀ।
ਤੇ ਹਾਦਸਾ ਵਾਪਰਿਆ, ਕਿੰਨੇ ਕੁ ਵਜੇ ਦੀ ਘਟਨਾ ਹੈ?
ਬਸ ਇਹ ਕੋਈ 4:30 4:45 ਵਜੇ ਦੀ ਘਟਨਾ।
ਇਹ ਬੜਾ ਮਾੜਾ ਹਾਦਸਾ ਹੋਇਆ ਜੀ, ਵੀਰ ਦੀ ਵੀ ਮਸਾਂ ਜਾਨ ਬਚੀ ਆ, ਜੋ ਕਿ ਟਰੱਕ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਇਹ ਡਿਵਾਈਡਰ ਨੂੰ ਸਰਕਾਰਾਂ ਨੂੰ ਸੈੱਟ ਕਰਕੇ ਬਣਾਉਣਾ ਚਾਹੀਦਾ, ਜੋ ਕਿ SULTANPUR LODHI ਤੋਂ ਜਿਹੜਾ ਕਪੂਰਥਲਾ ਰੋਡ ਜਾਂਦਾ ਹੈ ਜੀ, ਸੁਲਤਾਨਪੁਰ ਤੋਂ ਲੋਧੀ ਤੋਂ ਲੈ ਕੇ ਡਡਵਿੰਡੀ ਤਾਈਂ ਇਹ ਡਬਲ ਰੋਡ ਹੈ ਜੀ, ਗਾੜੀ ਸਿੰਗਲ ਰੋਡ ਹੋ ਜਾਂਦਾ, ਜੋ ਕਿ ਇਹ ਚ ਵਲਵਲੇਵਾ ਪੈਂਦਾ ਹੋਇਆ ਕਿਸੇ ਜਿਹੜਾ ਪਾਸੇ ਤੋਂ ਅਣਜਾਣ ਡਰਾਈਵਰ ਆਉਂਦਾ, ਉਹਨੂੰ ਨਹੀਂ ਪਤਾ ਲੱਗਦਾ ਜੀ। ਇਹ ਇਸ ਵੱਲ ਧਿਆਨ ਦੇਣਾ ਚਾਹੀਦਾ, ਇਹਨੂੰ ਸੈੱਟ ਕਰਕੇ ਬਣਾਉਣਾ ਚਾਹੀਦਾ ਵਾ, ਜੋ ਕਿ ਆਏ ਤੇ ਨਹੀਂ ਇੱਥੇ ਧੁੰਦਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਾਦਸੇ ਹੁੰਦੇ ਆ ਜੀ। ਇਹਨੂੰ ਪਹਿਲੋਂ ਪਹਿਲੋਂ ਰਿਕਵਰ ਕਰਕੇ ਇਹਨੂੰ ਸੈੱਟ ਕਰਨਾ ਚਾਹੀਦਾ ਜੀ, ਧਿਆਨ ਦੇਣਾ ਚਾਹੀਦਾ। ਹੁਣ ਵੀਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਤੇ ਇਸ ਕਰਕੇ ਧਿਆਨ ਦੇਣਾ ਚਾਹੀਦਾ ਸਾਰੇ ਪ੍ਰਸ਼ਾਸਨ ਨੂੰ ਇਸ ਵੱਲ, ਆਉਣ ਵਾਲੇ ਟਾਈਮ 'ਚ ਇਸ ਦਾ ਧਿਆਨ ਦੇਣ ਜੀ।